ਬਾਬਾ ਜੀ, ਮੈਨੂੰ ਇੱਕ ਸੋਹਣਾ ਜਿਹਾ ਘਰ ਚਾਹੀਦਾ ਹੈ। ਤਾਂ ਬਾਬਾ ਜੀ ਨੇ ਕਿਹਾ, ਇਹ ਤਾਂ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਕੋਈ ਵੱਡੀ ਗੱਲ ਨਹੀਂ ਆ। ਮੈਂ ਹੁਣੇ ਤੇਰੇ ਲਈ ਅਰਦਾਸ ਕਰਦਾ ਹਾਂ, ਤੇਰੇ ਲਈ ਮਾਲਕ ਦੇ ਅੱਗੇ ਫਰਮਾਇਸ਼ ਕਰਦਾ ਹਾਂ, ਮਾਲਕ ਤੈਨੂੰ ਜ਼ਰੂਰ ਦੇਵੇਗਾ। ਬੀਬੀ ਨੇ ਕਿਹਾ, ਬਾਬਾ ਜੀ, ਮੇਰੀ ਗੱਲ ਅਜੇ ਪੂਰੀ ਨਹੀਂ ਹੋਈ। ਮੈਨੂੰ ਘਰ ਚਾਹੀਦਾ ਹੈ, ਪਰ ਘਰ ਸਮੁੰਦਰ ਦੇ ਅੱਗੇ ਚਾਹੀਦਾ ਹੈ। ਉਹ ਬਾਬਾ ਜੀ ਨੇ ਕਿਹਾ, ਇਹ ਵੀ ਕੋਈ ਵੱਡੀ ਗੱਲ ਨਹੀਂ ਆ, ਮੈਂ ਰੱਬ ਦੇ ਅੱਗੇ ਤੇਰੀ ਇਹ ਵੀ ਫਰਮਾਇਸ਼ ਕਰ ਦਵਾਂਗਾ ਕਿ ਇਹ ਧੀ ਨੂੰ ਸਮੁੰਦਰ ਦੇ ਅੱਗੇ ਸੋਹਣਾ ਜਿਹਾ ਘਰ ਦੇ ਦਿਓ। ਬੀਬੀ ਨੇ ਕਿਹਾ, ਨਹੀਂ ਬਾਬਾ ਜੀ, ਤੁਸੀਂ ਅਜੇ ਵੀ ਨਹੀਂ ਸਮਝੇ। ਮੈਨੂੰ ਘਰ ਵੀ ਚਾਹੀਦਾ ਏ, ਚਾਹੀਦਾ ਵੀ ਸਮੁੰਦਰ ਦੇ ਅੱਗੇ ਆ ਅਤੇ ਹੋਵੇ ਵੀ ਇਸੇ ਇਲਾਕੇ ਦੇ ਵਿੱਚ, ਇਸੇ ਨਗਰ ਦੇ ਵਿੱਚ, ਮੈਂ ਇੱਥੋਂ ਬਾਹਰ ਨਹੀਂ ਜਾਣਾ ਚਾਹੁੰਦੀ। ਕਹਿੰਦੇ ਬਾਬਾ ਜੀ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਤੇਰੀ ਇਹ ਫਰਮਾਇਸ਼ ਵੀ ਪਰਮਾਤਮਾ ਦੇ ਅੱਗੇ, ਰੱਬ ਅੱਗੇ ਕਰ ਦਵਾਂਗਾ। ਕਹਿੰਦੇ ਉਹ ਬੀਬੀ ਹੱਸ ਕੇ ਹੀ ਕਹਿਣ ਲੱਗੀ, ਬਾਬਾ ਜੀ, ਇਹ ਨਹੀਂ ਹੋ ਸਕਦਾ, ਇੱਥੇ ਸਮੁੰਦਰ ਕਿੰਜ ਆ ਸਕਦਾ ਏ? ਤੇ ਕਹਿੰਦੇ ਉਹ ਬਾਬਾ ਜੀ ਨੂੰ ਆਪਣੇ ਪਰਮ ਪਿਤਾ ਪਰਮਾਤਮਾ